71 ਦੇ ਵਿੱਚ ਲੜਾਈ ਹੋਈ ਸੀਗੀ, ਫਿਰ ਹੁਣ ਮਾਹੌਲ ਜਿਹੜਾ ਤਣਾਅਪੂਰਨ ਬਣਿਆ ਹੋਇਆ ਹੈ ਹਿੰਦੁਸਤਾਨ pakistan ਦੇ ਵਿਚਕਾਰ। ਜੇਕਰ ਲੜਾਈ ਲੱਗਦੀ ਹੈ ਤਾਂ ਕੀ ਹੋਊਗਾ?
ਪਹਿਲੀ ਗੱਲ, ਲੜਾਈ ਲੱਗਣੀ ਨਹੀਂ ਚਾਹੀਦੀ, ਕਿਉਂਕਿ ਲੜਾਈ ਜਦੋਂ ਲੱਗਦੀ ਹੈ ਬਹੁਤ ਨੁਕਸਾਨ ਹੁੰਦਾ ਲੋਕਾਂ ਦਾ ਦੋਨਾਂ ਪਾਸੇ। ਇਹ ਨਹੀਂ ਕਿ ਜਾਂ ਇਕੱਲਾ pakistan ਦਾ ਹੋਣਾ, ਸਾਡਾ ਵੀ ਹੋਣਾ ਨਾਲ। ਲੜਾਈ ਬਹੁਤ ਮਾੜੀ ਹੈ, ਲੜਾਈ ਤੇ ਘਰ ਦੇ ਵਿੱਚ ਪੈ ਜਾਵੇ ਉਹ ਵੀ ਬਹੁਤ ਮਾੜੀ ਹੈ, ਠੀਕ ਨਹੀਂ? ਲੜਾਈ ਨਹੀਂ ਹੋਣੀ ਚਾਹੀਦੀ।
ਤੇ ਜੇਕਰ ਲੜਾਈ ਹੁੰਦੀ ਹੈ ਤਾਂ ਸਭ ਤੋਂ ਜ਼ਿਆਦਾ ਨੁਕਸਾਨ ਕਿਹਦਾ ਹੋਊਗਾ?
ਕਿਉਂਕਿ pakistan ਤਾਂ ਪਹਿਲੇ ਕੁਛ ਨਹੀਂ ਰਿਹਾ ਦਾ, ਨੁਕਸਾਨ ਸਾਡਾ ਹੀ ਹੋਣਾ ਜ਼ਰੂਰ ਹੋਣਾ ਹਿੰਦੁਸਤਾਨ ਦਾ ਹੀ, ਕਿਉਂਕਿ ਉਹ ਤਾਂ ਪਹਿਲੇ ਹੀ ਮਰਦਾ ਪਿਆ ਵੇ, ਉਹਨਾਂ ਲੜਨ ਦੀ ਲੋੜ ਹੀ ਨਹੀਂ ਸਾਨੂੰ, ਉਹ ਤਾਂ ਵੈਸੇ ਹੀ ਮਰਦਾ ਪਿਆ ਵੇ, ਨੁਕਸਾਨ ਸਾਡਾ ਹੀ ਹੋਣਾ ਜਦੋਂ ਵੀ ਹੋਣਾ ਜ਼ਿਆਦਾ।
opration sindoor ਚੱਲ ਰਿਹਾ ਹੈਗਾ, ਜਿਹਦੇ ਤਹਿਤ ਭਾਰਤ ਨੇ pakistan ਨੂੰ ਜਵਾਬ ਦਿੱਤਾ ਹੈ, ਪਰ ਇਸ ਦੇ ਬਾਵਜੂਦ ਵੀ ਜੇਕਰ pakistan ਨਹੀਂ ਮੁੜਦਾ ਤਾਂ ਫਿਰ ਕੀ ਕਰਨਾ ਚਾਹੀਦਾ?
ਫਿਰ ਤੇ ਆਪਾਂ ਹਰ ਟਾਈਮ ਖੜ੍ਹੇ ਹਾਂ ਜੀ ਆਪਣੇ ਹਿੰਦੁਸਤਾਨ ਦੀ ਫੌਜ ਦੇ ਨਾਲ, ਸਾਰੇ ਸਰਕਾਰ ਦੇ ਨਾਲ ਆਪਾਂ ਖੜ੍ਹੇ ਹਾਂ, ਹਰ ਟਾਈਮ ਲੜਨ ਨੂੰ ਤਿਆਰ ਹਾਂ, ਜਿੱਦਾਂ ਵੀ ਕਹਿਣਗੇ ਆਪਾਂ ਨਾਲ ਉਹਨਾਂ ਦੇ ਸਹਿਮਤ, ਠੀਕ ਨਹੀਂ? ਹੋਰ ਤਗੜਾ ਜਵਾਬ ਦੇਵਾਂਗੇ ਇਸ ਤੋਂ ਵੱਧ ਕੇ ਜੇ ਨਹੀਂ ਮੁੜਦੇ ਤੇ।
ਵੈਸੇ ਗੱਲ ਕੀਤੀ ਜਾਵੇ ਤੁਹਾਡੇ ਘਰਦਿਆਂ ਦੇ ਨਾਲ, ਤੁਹਾਡੇ ਮਾਤਾ ਜੀ ਦੱਸਦੇ ਹੁੰਦੇ ਨੇ ਕਿ ਉਸ ਵੇਲੇ ਕੀ ਮਾਹੌਲ ਸੀਗਾ?
ਹਾਂਜੀ ਹਾਂਜੀ ਭਾਜੀ, ਉਹ ਤਾਂ ਬਹੁਤ ਮੁਸ਼ਕਲ ਹੋ ਜਾਂਦੀ ਸੀਗਾ ਰਾਤ ਨੂੰ ਬੱਚੇ ਲੈ ਕੇ ਕਦੀ ਕਿਤੇ ਲੁਕਣਾ, ਕਦੀ ਕਿਤੇ ਲੁਕਣਾ, ਜਿੱਦਾਂ ਮਤਲਬ ਕਿ ਖਾਣ ਦੀ ਬਹੁਤ ਤੰਗੀ ਹੁੰਦੀ ਸੀਗਾ, ਬਹੁਤ ਮਤਲਬ ਕਿ ਲੋਕਾਂ ਨੇ ਦੁੱਖ ਹੰਢਾਇਆ ਉਦੋਂ। ਪਰ ਸਭ ਤੋਂ ਜ਼ਿਆਦਾ ਗਲਤੀ ਸਾਡੀ ਜਿਹੜੀ ਸਿਕਿਉਰਿਟੀ ਦੀ ਆ, ਕਿਉਂਕਿ ਉੱਧਰੋਂ ਬੰਦੇ ਆਏ ਆ, ਸਾਡੀ ਸਿਕਿਉਰਿਟੀ ਦੀ ਗਲਤੀ ਹੈਗੀ, ਆਉਣੇ ਨਹੀਂ ਚਾਹੀਦੇ ਉੱਧਰੋਂ। ਕਿੱਦਾਂ ਬੰਦੇ ਆ ਗਏ ਨੇ, ਇੱਕ ਪਰਿੰਦਾ ਵੀ ਨਹੀਂ ਪਰ ਮਾਰ ਸਕਦਾ ਜੇ ਸਰਕਾਰ ਚਾਹਵੇ ਤੇ। ਇਹ ਸਾਡੀਆਂ ਸਰਕਾਰਾਂ ਨਾਕਾਮੀਆਂ ਹੈਗੀਆਂ ਵੇ, ਸਾਡੀ ਸਿਕਿਉਰਿਟੀ ਥੋੜ੍ਹੀ ਲੂਜ਼ ਆ, ਇਸ ਕਰਕੇ ਜਿਹਦੇ ਕਰਕੇ ਸਾਡਾ ਨੁਕਸਾਨ ਹੋਇਆ ਵੇ। ਇਹ ਨੁਕਸਾਨ ਹੋਣਾ ਨਹੀਂ ਚਾਹੀਦਾ।